ਥਾਣਾ ਗਿੱਦੜਬਾਹਾ ਅਤੇ ਥਾਣਾ ਕੋਟਭਾਈ ਅਧੀਨ ਆਉਂਦੇ ਅਸਲਾ ਧਾਰਕ ਆਪਣਾ ਆਪਣਾ ਅਸਲਾ ਆਉਣ ਵਾਲੇ 2 ਦਿਨਾਂ ਦੇ ਅੰਦਰ ਅੰਦਰ ਜਮ੍ਹਾਂ ਕਰਵਾ ਦੇਣ: DSP ਜਸਬੀਰ ਸਿੰਘ ਪੰਨੂ। ਅੱਜ ਦਿਨ ਸੋਮਵਾਰ ਸਮਾਂ ਕਰੀਬ ਸ਼ਾਮ 7 ਵਜੇ ਥਾਣਾ ਗਿੱਦੜਬਾਹਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿੱਦੜਬਾਹਾ ਦੇ DSP ਜਸਬੀਰ ਸਿੰਘ ਪੰਨੂ ਨੇ ਕਿਹਾ ਕਿ ਥਾਣਾ ਗਿੱਦੜਬਾਹਾ ਅਤੇ ਥਾਣਾ ਕੋਟਭਾਈ ਅਧੀਨ ਆਉਂਦੇ ਅਸਲਾ ਧਾਰਕ ਆਪਣਾ ਆਪਣਾ ਅਸਲਾ ਆਉਣ ਵਾਲੇ 2 ਦਿਨਾਂ ਦੇ ਅੰਦਰ ਅੰਦਰ ਜਮ੍ਹਾਂ ਕਰਵਾ ਦੇਣ, ਨਹੀਂ ਤਾਂ ਉਨ੍ਹਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਲੋਕ ਸਭਾ ਇਲੈਕਸ਼ਨ ਆ ਰਹੇ ਨੇ ਤੇ ਅਸਲੇ ਨੂੰ ਲੈ ਕੇ ਕੀ ਪੋਜੀਸ਼ਨ ਆ ਸਰ ਦੋਵਾਂ ਥਾਣਿਆਂ ਦੇ ਵਿੱਚ?
ਇਹ ਸਬ ਡਿਵੀਜ਼ਨ ਗਿੱਦੜਬਾਹਾ ਦੇ ਵਿੱਚ ਦੋ ਥਾਣੇ ਪੈਂਦੇ, ਕੋਟ ਭਾਈ, ਥਾਣਾ ਗਿੱਦੜਬਾਹਾ। ਜੋ ਸਬ ਡਿਵੀਜ਼ਨ ਗਿੱਦੜਬਾਹਾ ਦੇ ਵਿੱਚ 4638 ਟੋਟਲ ਅਸਲੇ ਨੇ, ਜਿਨ੍ਹਾਂ ਦੇ ਵਿੱਚ ਅਸਲਾ ਧਾਰਕ ਹੈਗੇ ਨੇ 5000। ਤਾਂ ਥਾਣਾ ਗਿੱਦੜਬਾਹਾ ਦਾ 85% ਅਸਲਾ ਜਮ੍ਹਾਂ ਹੋ ਗਿਆ ਤੇ ਥਾਣਾ ਕੋਟ ਭਾਈ ਦਾ 78%। ਜਿਨ੍ਹਾਂ ਲੋਕਾਂ ਦਾ ਅਸਲਾ ਜਮ੍ਹਾਂ ਨਹੀਂ ਹੋਇਆ ਅਜੇ ਤੱਕ, ਜਿਨ੍ਹਾਂ ਨੇ ਨਾ ਹੀ ਅਜੇ ਤੱਕ ਗਨ ਹਾਊਸ 'ਤੇ ਜਮ੍ਹਾਂ ਕਰਾਇਆ, ਉਹਨਾਂ ਨੂੰ ਅਸੀਂ ਆਪਦੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਪੋ ਆਪਣਾ ਅਸਲਾ ਜਾਂ ਤਾਂ ਬਾਕੀ ਰਹਿੰਦਾ ਗਨ ਹਾਊਸ 'ਤੇ ਜਮ੍ਹਾਂ ਕਰਾ ਦਿਓ ਜਾਂ ਥਾਣਾ ਕੋਟ ਭਾਈ ਤੇ ਗਿੱਦੜਬਾਹਾ ਜਮ੍ਹਾਂ ਕਰਾ ਦਿਓ। ਜੇਕਰ ਤੁਸੀਂ ਜਮ੍ਹਾਂ ਨਾ ਕਰਾਇਆ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਪ੍ਰਕਿਰਿਆ ਹੋਵੇ, ਉਹਦੇ ਮੁਤਾਬਕ ਕੀਤੀ ਜਾਵੇਗੀ।
ਸਰ, ਕੀ ਵਜ੍ਹਾ ਵਾਰ-ਵਾਰ ਪੁਲਿਸ ਵੱਲੋਂ ਟਾਈਮ ਦਿੱਤਾ ਜਾ ਰਿਹਾ ਅਸਲਾ ਧਾਰਕਾਂ ਨੂੰ, ਲੇਕਿਨ ਉਹ ਨਹੀਂ ਜਮ੍ਹਾਂ ਕਰਵਾ ਰਹੇ ਜੀ?
ਕਈਆਂ ਦੀ ਮਜਬੂਰੀ ਕਾਰਨ ਕਰਕੇ, ਪਰ ਅਸੀਂ 2 ਦਿਨ ਦਾ ਟਾਈਮ ਦਿੱਤਾ ਹੁਣ ਆਪਦੇ ਮਾਧਿਅਮ ਰਾਹੀਂ। ਜੇ 2 ਦਿਨ 'ਚ ਨਾ ਦੇਣਗੇ, ਜਮ੍ਹਾਂ ਕਰਾਉਣਗੇ, ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।